ਹਾਂਜੀ, ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਖੰਨਾ ਮੰਡੀ ਵਿਖੇ ਜੀ। ਖੰਨਾ ਮੰਡੀ ਵਿਖੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੀਆਂ ਗਾਇਆਂ ਤੇ ਬਾਈ ਤੋਂ ਲਵਾਂਗੇ ਇਹਨਾਂ ਬਾਰੇ ਜਾਣਕਾਰੀ। ਤੇ ਆਜੋ ਮੇਰਾ ਵੀਰ। ਹਾਲ ਹੈ ਜੀ?
ਅਸੀਂ ਵੀਰੇ ਠੀਕ ਠਾਕ ਜੀ।
ਕਿਹੜਾ ਪਿੰਡ ਹੈ ਵੀਰ ਆਪਣਾ ਜੀ?
ਆਪਣਾ ਪਿੰਡ ਤਲਵੰਡੀ ਮਲਕ ਹੈ ਜੀ, ਭਵਾਨੀਗੜ੍ਹ ਕੋਲ।
ਅੱਛਾ ਜੀ, ਤਹਿਸੀਲ ਜੀ?
ਤਹਿਸੀਲ ਆਪਾਂ ਨੂੰ ਸਮਾਣਾ ਪੈਂਦੀ ਹੈ, ਜ਼ਿਲ੍ਹਾ ਪਟਿਆਲਾ ਪੈਂਦਾ ਜੀ।
ਅੱਛਾ ਜੀ, ਠੀਕ ਹੈ ਬਾਈ ਜੀ।
ਹਾਂਜੀ।
ਤੇ ਆਪਣਾ ਬਾਈ ਵਪਾਰ ਦਾ ਕੰਮ ਹੈ ਜੀ?
ਹਾਂਜੀ ਵੀਰੇ, ਵਪਾਰ ਦਾ ਕੰਮ।
ਤੇ ਅੱਜ ਕਿੰਨੇ ਜਾਨਵਰ ਲੈ ਕੇ ਆਏ ਵੀਰੇ ਆਪਾਂ ਜੀ?
ਅੱਜ ਭਾਜੀ ਦੋ ਗਾਂ ਪਸ਼ੂ ਇਹ ਖੜੇ ਆ ਤੇ ਬਾਕੀ ਉਧਰ ਖੜੇ ਆ ਚਾਰ ਪੰਜ ਪਸ਼ੂ।
ਹਾਂਜੀ, ਠੀਕ ਹੈ ਵੀਰੇ। ਜਿਹੜੀ ਇਹ ਵੱਛੀ ਖੜੀ ਬਈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਹਾਂਜੀ। ਇਹਦਾ ਵੀਰੇ 1.20 ਮੰਗਦੇ ਆ ਵੀਰੇ।
ਅੱਛਾ, ਦੁੱਧ ਕਿੰਨਾ ਥੱਲੇ ਇਹਦੇ ਜੀ?
ਦੁੱਧ ਇਹਦੇ ਥੱਲੇ ਹੋਊਗਾ ਜੀ 25-26 ਲੀਟਰ ਤਿਆਰ।
ਅੱਛਾ ਜੀ, ਕਿਹੜੇ ਸੂਏ ਵੈਸੇ ਵੀਰੇ ਇਹ?
ਇਹ ਦੂਜੇ ਸੂਏ ਜੀ।
ਅੱਛਾ, ਦੂਜੇ ਸੂਏ।
ਹਾਂਜੀ।
ਤੇ ਨਾਲ ਵੀ ਤੇ ਇਹਦੇ ਕੀ ਹੈ?
ਇਹਦੇ ਮਗਰ ਵੱਛੀ ਹੈ।
ਅੱਛਾ ਜੀ, ਨਾਲ ਵੱਛੀ ਹੈ। ਬਾਈ ਕਹਿੰਦਾ ਵੀ 24-25 ਲੀਟਰ ਦੁੱਧ ਹੈ। ਤੁਹਾਨੂੰ ਅਟਰ ਕੁਆਲਿਟੀ ਚੈੱਕ ਕਰਾਉਂਦੇ ਤੁਹਾਨੂੰ ਇਹਦੀ। ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਚੰਗਾ ਜਾਨਵਰ ਹੈ ਬਾਈਆਂ ਕੋਲ।
ਠੰਡੀ ਸੀਲ ਆ ਜੀ, ਕੋਈ ਉਹ ਨਹੀਂ।
ਉਦਾਂ ਬਾਈ ਠੰਡੀ ਹੈ ਪੂਰੀ?
ਪੂਰੀ ਠੰਡੀ ਆ ਜੀ, ਤੁਹਾਡੇ ਸਾਹਮਣੇ ਆ।
ਹਾਂ, ਬਾਈ ਕਹਿੰਦਾ ਪੂਰੀ ਠੰਡੀ ਹੈ ਤੇ ਉਦਾਂ ਬਾਈ ਸੀਲ ਹੈ ਪੂਰੀ ਹੈ, ਜਿੱਦਾਂ ਮਰਜ਼ੀ ਬੱਚੇ ਖੋਲੀ ਜਾਣ।
ਹਾਂਜੀ ਹਾਂ, ਜਿਵੇਂ ਮਰਜ਼ੀ ਜਿਵੇਂ।
ਤੇ ਇਹਦਾ ਮੁੱਲ ਕਿੰਨਾ ਕਹਿੰਦੇ ਵੀਰੇ?
ਮੁੱਲ 1.20 ਹੈ ਜੀ, ਮਾਣ ਤਾਣ ਕਰ ਦਾਂਗੇ ਜੀ ਮੌਕੇ।
ਅੱਛਾ, ਬਾਕੀ ਮਾਣ ਤਾਣ ਹੋ ਜੂ ਵੀਰੇ? ਬਾਕੀ ਖੋਲ ਕੇ ਦਿਖਾ ਸਕਦੇ ਵੀਰੇ?
ਹਾਂ ਜੀ ਹਾਂ, ਜ਼ਰੂਰ ਜੀ, ਬਹੁਤ ਦਿਖਾ।
ਤੇ ਬਾਈ ਕਹਿੰਦਾ ਜੀ ਪੂਰੀ ਠੰਡੀ ਹੈ ਵੱਛੀ ਤੇ ਸੀਲ ਹੈ ਪੂਰੀ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਇਹਦੀ। ਆ ਮੋੜ ਲਓ ਵੀਰੇ। ਤੇ ਬਾਈ ਪਿੱਠ ਪੁੜੇ ਤੋਂ ਬਹੁਤ ਚੰਗੀ ਆ ਜਾਨਵਰ ਤੇ ਚੰਗੀ ਅਟਰ ਕੁਆਲਿਟੀ ਹੈ। ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਾਲ ਵੱਛੀ ਹੈ ਬਾਈ HF pure. Check ਕਰੋ ਮੇਰਾ ਵੀਰ, ਥੋੜੀ ਡਰਦੀ ਹੈ। ਤੇ ਉਸ ਤੋਂ ਬਾਅਦ ਲੈਂਦੇ। ਹਾਂਜੀ ਬਾਈ, ਹਾਂ ਮੰਡੀ ਕਰਕੇ।
ਮੰਡੀ ਕਰਕੇ ਕਰ ਜਾਂਦਾ ਜੀ ਪਸ਼ੂ, ਨਹੀਂ ਹੈਗਾ ਕੋਈ ਦਿੱਕਤ ਹੈਗੀ ਜੀ।
ਤੇ ਆਪਾਂ ਬਾਈ ਪਸ਼ੂ ਵੈਸੇ ਕਿੱਥੋਂ ਲਿਆਉਂਦੇ ਆ ਵੈਸੇ?
ਇਹ ਬਾਈ ਪਿੰਡਾਂ 'ਚ ਹੀ ਖਰੀਦੀ ਦੇ ਆ, ਫਾਰਮਾਂ 'ਚ, ਪਿੰਡਾਂ 'ਚ ਖਰੀਦੀ ਦੇ ਆ।
ਅੱਛਾ ਜੀ,
ਜ਼ਿਆਦਾਤਰ ਤਾਂ ਸਾਡੇ ਘਰੇਲੂ ਘਰਾਂ ਦੇ ਵਿੱਚ ਹੀ ਆਉਂਦੇ ਜੀ ਡੰਗਰ।
ਅੱਛਾ ਜੀ।
ਹਾਂਜੀ
ਤੇ ਆਪਣਾ ਘਰੇ ਪੰਜ ਸੱਤ ਪਸ਼ੂ ਖੜੇ ਰਹਿੰਦੇ ਆ ਜਿਕਣਾ ਹੁਣ?
ਹਾਂਜੀ ਹਾਂਜੀ, ਆਮ ਖੜੇ ਰਹਿੰਦੇ ਆ ਜੀ, ਤਿੰਨ ਚਾਰ, ਚਾਰ ਪੰਜ ਪਸ਼ੂ ਖੜੇ ਰਹਿੰਦੇ ਆ ਜੀ।
ਠੀਕ ਹੈ ਵੀਰ।
ਹਾਂਜੀ।
ਤੇ ਆਪਣੀ ਜਿਹੜੀ ਅਗਲੀ ਵੱਛੀ ਹੈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹਦਾ ਭਾਜੀ ਇਹ ਜਿਹੜੀਆਂ ਨੇ ਉਹ ਬ੍ਰਦਰ ਉਧਰ ਗਿਆ, ਉਹਨੂੰ ਪਤਾ, ਇਹਨਾਂ ਦਾ ਆਪਾਂ ਨੂੰ ਪਤਾ ਨਹੀਂ ਮੁੱਲ।
ਹਾਂਜੀ, ਅੱਛਾ ਜੀ, ਨਾ ਕਿਤਾਬ ਹੈ ਵੀਰ।
ਇਹਦਾ 70,000 ਰੁਪਏ ਮੰਗਦਾ।
ਆ ਦੁੱਧ ਕਿੰਨਾ ਕੁ ਥੱਲੇ?
ਦੁੱਧ ਉਹਦਾ ਗੱਭਣਾ ਹੈ ਨਾ, ਇਹ ਥੱਲੇ ਹੋਏਗਾ ਜੀ 18 ਲੀਟਰ ਤਿਆਰ।
18 ਲੀਟਰ, 70,000 ਰੁਪਏ ਹੈ।
ਹਾਂਜੀ ਹਾਂਜੀ, ਬੋਲਾ
ਤੇ ਬਹੁਤ ਹੀ ਜਾਇਜ਼ ਰੇਟ ਰੱਖਿਆ ਬਾਈ ਨੇ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜਾਨਵਰ। ਨਾਲ ਕੀ ਇਹਦੇ ਵੀਰ?
ਵੱਛੀ ਹੈ ਜੀ ਇਹਦੇ ਮਗਰ ਵੀ।
ਨਾਲ ਇਹਦੇ ਵੱਛੀ ਹੈ। ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚੰਗਾ ਜਾਨਵਰ ਹੈ ਵੀਰ ਕੋਲ। ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਬਾਈ ਤੋਰ ਕੇ ਦਿਖਾ ਸਕਦੇ ਥੋੜਾ ਜਿਹਾ ਇਹਨੂੰ? ਤੇ ਥੋੜਾ ਮੀਂਹ ਕਰਕੇ ਔਖਾ ਹੈ। ਤੇ ਬਾਕੀ ਬਾਈ ਜਾਨਵਰ ਚੰਗੇ ਨੇ ਬਾਈ ਕੋਲ ਤਿੰਨੇ। ਪਿੱਠ ਪੁੜੇ ਦੀ ਬਹੁਤ ਚੰਗੀ ਹੈ।
ਮੈਂ ਲਿਆ ਵੀਰ ਮੋੜ ਲਿਆ। ਚੰਗਾ ਜਾਨਵਰ ਹੈ ਬਾਈ ਕੋਲੇ ਤੇ ਰੇਟ ਵੀ ਬਹੁਤ ਜਾਇਜ਼ ਮੰਗਿਆ ਬਾਈ ਨੇ, 70,000। ਨਾਲ ਬੱਚੀ ਹੈ ਪੂਰੀ HF pure. ਬਾਕੀ ਵੀਰ ਮੌਕੇ ਤੇ ਮਾਣ ਤਾਣ ਹੋ ਜੂ ਮਾੜਾ ਮੋਟਾ?
ਹਾਂ ਵੀਰੇ, ਹੋ ਜਾਊਗਾ।
ਅੱਛਾ ਵੀਰੇ, ਤੇ ਜਿਹੜੀ ਇਹ ਨਾਲ ਬੱਚੀ ਖੜੀ ਹੈ ਵੀਰੇ, ਇਹਦਾ ਕੀ ਹਿਸਾਬ ਕਿਤਾਬ ਹੈ?
ਮੁੱਲ ਦੱਸ।
ਦੱਸ ਦੂ ਲਾਣੀ। ਸਾਨੂੰ ਮੰਗ ਲੈਣ ਦੇ ਕਈ ਵਾਰ।
ਕਿੰਨਾ ਵੀਰੇ ਮੁੱਲ ਜੀ?
85,000 ਜੀ।
ਅੱਛਾ ਜੀ, ਦੁੱਧ ਦੇ ਥੱਲੇ ਕਿੰਨਾ ਵੀਰ?
ਹਾਂਜੀ।
ਤੇ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਬੱਚੀ ਹੈ ਤੇ ਰੇਟ ਵੀ ਬਹੁਤ ਜਾਇਜ਼ ਹੈ।
ਗੱਭਣ ਬਾਈ।
ਅੱਛਾ, ਗੱਭਣ ਹੈ। ਕਿੰਨਾ ਟਾਈਮ ਲੈ ਲੂ ਹਜੇ ਜੀ ਇਹ? ਹਫ਼ਤਾ ਕੁ ਲੈ ਜੂ ਬਾਈ ਕਹਿੰਦਾ, ਤੇ ਰੇਟ ਬਹੁਤ ਜਾਇਜ਼ ਮੰਗਿਆ ਬਾਈਆਂ ਨੇ ਤੇ ਚੰਗੇ ਲੇਵਾ ਗਾਂ ਦਾ।
ਬਾਕੀ ਬਾਈ ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ।
ਤੇ ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਮੌਕੇ ਤੇ। ਤੇ ਚੰਗਾ ਜਾਨਵਰ ਹੈ ਬਾਈ।
ਕਿਹੜਾ ਬੱਕੜ ਓਏ?
ਹੈ।
ਕਿਹੜਾ ਕੰਮ ਆ?
ਤੇ ਕਿੰਨਾ ਕੁ ਕਰ ਦੋਗੇ, ਕਿੰਨੇ ਕੁ ਦੀ ਕਹਿੰਦੇ ਵੀਰੇ ਇਹ?
ਹੈ 85 80 ਦੇ ਦਾਂਗੇ ਵੀਰੇ। ਹਾਂ, 10 ਕੁ ਦਿਨ ਲੈ ਲੂ ਵੀਰੇ।
ਅੱਛਾ ਠੀਕ ਹੈ ਵੀਰੇ। ਤੇ ਹਾਂ, ਕਿੰਨਾ ਕੁ ਟਾਈਮ ਲੈਣਾ ਇਹਨੇ? ਕਿ ਦੁੱਧ ਕਿੰਨਾ ਕੱਢ ਦੂ ਵੀ ਤੁਹਾਡੇ ਹਿਸਾਬ ਨਾਲ?
ਦੁੱਧ ਤਾਂ ਦੇ ਦੂ ਵੀਰੇ 25 ਕਿਲੋ।
ਕੱਢ ਦੂ 25?
ਹਾਂ, ਆਰਾਮ ਨਾਲ।
ਤੇ ਬਹੁਤ ਹੀ ਜਾਇਜ਼ ਰੇਟ ਮੰਗਿਆ ਬਾਈਆਂ ਨੇ ਤੇ 80,000 ਕਿਹਾ ਬਾਈਆਂ ਨੇ ਮੁੱਲ ਤੇ 25-25 ਲੀਟਰ ਦੇ ਕਰੀਬ। ਬਾਕੀ ਬਾਈ ਅਟਰ ਕੁਆਲਿਟੀ ਚੈੱਕ ਕਰੋ, ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਬਾਈ ਕਹਿੰਦਾ। ਕੰਟੈਕਟ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਬਾਈਆਂ ਦਾ ਜੀ, ਚੈੱਕ ਕਰੋ ਮੇਰਾ ਵੀਰ। ਦੱਸ ਦਿਓ ਜੀ।
95 92 ਵੀਰੇ, 96 99 45 ਵੀਰੇ।
ਹਾਂਜੀ ਹਾਂਜੀ, ਇੱਕ ਵਾਰ ਦੁਬਾਰੇ ਦੱਸ ਦੂੰਗਾ ਵੀਰੇ।
95 92 ਵੀਰੇ, 96 99 45।
ਹਾਂਜੀ ਹਾਂਜੀ। ਤੇ ਵੀਰ ਆਪਣਾ ਇੱਕ ਵਾਰ ਜ਼ਿਲ੍ਹਾ ਪਿੰਡ ਕਿਹੜਾ ਦੱਸ।
ਜ਼ਿਲ੍ਹਾ ਹੈਗਾ ਵੀਰੇ, ਪਿੰਡ ਆਪਣਾ ਸ਼ਾਹਪੁਰਾ, ਜ਼ਿਲ੍ਹਾ ਸੰਗਰੂਰ ਆ।
ਅੱਛਾ ਜੀ।
ਹਾਂ
ਤੇ ਬਾਈ ਆਪਣਾ ਵਪਾਰ ਦਾ ਕੰਮ ਹੈ ਨਾ ਜੀ?
ਹਾਂ, ਵਪਾਰ ਦਾ ਵੀਰੇ।
ਤੇ ਪੰਜ ਸੱਤ ਡੰਗਰ ਖੜੇ ਹੋ ਰਹਿੰਦੇ ਕੋਲ?
ਹਾਂ, ਰਹਿੰਦੇ ਨੇ ਵੀਰੇ 10 ਮੰਗ।
ਤੇ ਬਾਈ ਤੁਹਾਡਾ ਕੋਈ ਕੰਟੈਕਟ ਕਰਨਾ ਚਾਹਵੇ
ਹਾਂ ਵੀਰੇ, ਕਰ ਸਕਦਾ।
ਤੇ ਜਿੱਦਾਂ ਮੰਨ ਲਓ ਹੁਣ ਕਈ ਬੰਦੇ ਦੂਰੋਂ ਆਉਣਾ ਚਾਹੁੰਦੇ ਆ,
ਹਾਂ, ਕੋਈ ਗੱਲ ਨਹੀਂ ਵੀਰੇ, ਰਹਿਣ ਨੂੰ ਵੀ
ਐਨੀ ਮਨ ਬਾਈ ਸੇਵਾ
ਰਹਿਣ ਦਾ
ਜਗ੍ਹਾ ਹੈਗੀ ਆ ਸਾਰਾ।
ਕੀਤੀ ਜਾਊਗੀ ਫੁੱਲ।
ਪ੍ਰਬੰਧ ਹੈਗਾ ਵੀਰ?
ਹਾਂ, ਸਾਰਾ ਪ੍ਰਬੰਧ ਹੈ।
ਹਾਂ।
24/7 ਜਦੋਂ ਮਰਜ਼ੀ ਆ ਸਕਦੇ ਨੇ ਜੀ, ਫੁੱਲ ਸੇਵਾ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਹਾਂ,
ਕੋਈ ਟਰੈਵਲਿੰਗ 'ਚ ਦਿੱਕਤ ਆਉਂਦੀ ਤਾਂ ਵੀ ਅਸੀਂ 24/7 ਹਾਜ਼ਰ ਹਾਂ ਜੀ, ਕੋਈ ਦਿੱਕਤ ਨਹੀਂ ਹੈਗੀ।
ਬਾਕੀ ਹੁਣ ਟਰਾਂਸਪੋਰਟ ਗੱਡੀ
ਕੋਈ ਮਾਲ ਪਸ਼ੂ ਛੱਡਣਾ ਜੀ, ਅਸੀਂ
ਸਾਰੀ ਵੀਰੇ ਮੈਂ ਕਹਿੰਦਾ।
ਹਾਂਜੀ
ਜ਼ਿੰਮੇਵਾਰ ਹਾਂ ਜੀ। ਟਰੱਕ, ਕੋਈ ਛੋਟੀ ਗੱਡੀ, ਬਲੈਰੋ ਪਿਕਅਪ ਜੋ ਅਸੀਂ ਜ਼ਿੰਮੇਵਾਰ ਸਭ ਕਰਾ ਕੇ ਦੇਵਾਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਟਰੈਵਲਿੰਗ ਦੀ ਕੋਈ ਦਿੱਕਤ ਨਹੀਂ, ਐਨੀਵਨ ਅਸੀਂ ਹਾਜ਼ਰ ਹਾਂ ਜੀ।
ਠੀਕ ਹੈ ਬਾਈ। ਤੇ ਬਾਈ ਨਾਲ ਤੁਸੀਂ ਕੰਟੈਕਟ ਜ਼ਰੂਰ ਕਰਿਓ ਮੇਰੇ ਵੀਰ।
ਠੀਕ ਹੈ ਜੀ।
ਤੇ ਚੰਗੇ ਜਾਨਵਰ ਨੇ ਬਾਈਆਂ ਕੋਲੇ ਸਾਰੇ ਜੀ। ਜਾਨਵਰ ਆਏ ਹੋਏ ਨੇ ਬਾਈ ਇੱਥੇ ਟੌਪ ਟੌਪ ਦੀਆਂ ਗਾਵਾਂ, ਤੇ ਆਪਾਂ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਸਾਰੀਆਂ ਗਾਵਾਂ ਨੂੰ। ਚੰਗੇ ਜਾਨਵਰ ਨੇ ਵੀਰ। ਤੇ ਬਾਕੀ ਵੀਰ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਤੇ ਆਪਾਂ ਤੁਹਾਡੇ ਤੱਕ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜਾਨਵਰ ਸਾਰੇ ਹੀ ਚੰਗੇ ਨੇ।
ਬਹੁਤ ਹੀ ਟੌਪ ਕਲਾਸ HF ਗਾਂ ਜੀ ਤੇ ਕੁਆਲਿਟੀ ਦੀ ਗਾਂ।
ਸ਼ਹਿਰ ਸ਼ਹਿਰ ਹੈ ਜੀ।
ਤੇ ਦੁੱਧ ਬਾਰੇ ਆਪਾਂ ਪੁੱਛਾਂਗੇ ਬਾਈਆਂ ਤੋਂ। ਤੇ ਬਾਈ ਕੀ ਹਿਸਾਬ ਕਿਤਾਬ ਆ ਕਹਿੰਦਾ ਜੀ ਇਹਦਾ?
ਇਹ ਸੂਣ ਵਾਲੀ ਆ ਜੀ, ਹਫਤਾ ਕੱਢਦੀ ਆ।
ਅੱਛਾ, ਕਿੰਨਾ ਟਾਈਮ ਲੈ ਲੂਗਾ ਜੀ? ਅੱਛਾ ਜੀ, ਤੇ ਪਹਿਲਾਂ ਕਿੰਨਾ ਦੁੱਧ ਕੱਢਿਆ ਨਹੀਂ?
ਹਾਂਜੀ, 24-25 ਕਿਲੋ ਕੱਢਿਆ ਜੀ, ਦੋ ਸੂਏ, ਤੀਏ ਸੂਏ ਸੂਣੀ ਆ।
ਅੱਛਾ ਜੀ, ਤੇ ਇਸ ਵਾਰੀ ਕਿੰਨੀ ਕੁ ਸੰਭਾਵਨਾ ਕੱਢੂਗੀ ਜੀ?
ਹਾਂਜੀ, ਇਸ ਵਾਰੀ ਇਹ 24-25 ਕਿਲੋ ਦੇ ਦੂਗੀ।
ਕੱਢ ਦੂਗੀ ਹੈ ਜੀ।
ਹਾਂਜੀ,
ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਇਹਦਾ 65,000 ਰੁਪਈਆ ਕਰਦੇ।
ਅੱਛਾ ਜੀ, ਰੇਟ ਬਹੁਤ ਜਾਇਜ਼ ਹੈ ਨਾ ਜੀ।
ਹਾਂਜੀ, ਆਪਾਂ ਲੁਧਿਆਣੇ ਤੋਂ ਜੀ।
ਤੇ ਬਾਈ ਕਿੱਥੋਂ ਆਪਾਂ ਵੈਸੇ ਜੀ? ਅੱਛਾ ਜੀ, ਵਪਾਰ ਦਾ ਕੰਮ ਹੈ ਜੀ ਆਪਣਾ।
ਹਾਂਜੀ, ਵਪਾਰ ਦਾ ਜੀ।
ਤੇ ਆਪਣੇ ਕੋਲੇ ਹੋਰ ਵੀ ਪਸ਼ੂ ਖੜੇ ਆ ਜੀ?
ਹਾਂਜੀ ਹਾਂਜੀ, ਹੈਗੀਆਂ ਜੀ 6-7 ਗਾਈਆਂ, 10 ਘਰੇ ਰਹਿੰਦੀਆਂ ਹੀ ਆ।
ਤੇ ਮੋਬਾਈਲ ਅੱਛਾ, ਕਿਹੜਾ ਪਿੰਡ ਹੈ ਆਪਣਾ ਵੀਰੇ?
ਲੁਧਿਆਣਾ ਸ਼ਹਿਰ।
ਲੁਧਿਆਣਾ ਸ਼ਹਿਰ।
ਹਾਂਜੀ
ਤੇ ਮੋਬਾਈਲ ਨੰਬਰ ਵੀਰ ਬੋਲ ਸਕਦੇ?
ਹਾਂਜੀ, 62840 16850, 62840 16850।
ਹਾਂਜੀ ਹਾਂਜੀ। ਅੱਛਾ ਜੀ, ਇੱਕ ਦੁਬਾਰੇ ਬੋਲ ਦਿਓ ਜੀ। ਹਾਂਜੀ। ਤੇ ਬਾਈ ਕੋਲੇ ਬਹੁਤ ਹੀ ਟੌਪ ਕਲਾਸ ਕੁਆਲਿਟੀ ਦੀ ਬੱਚੀ ਖੜੀ ਹੈ ਗਾਂ। ਤੇ ਬਾਈ ਕਹਿੰਦਾ 24-25 ਲੀਟਰ ਦੁੱਧ ਕੱਢੂਗੀ ਇਸ ਵਾਰੀ। ਤੇ ਬਾਕੀ ਬਾਈ ਨੇ ਰੇਟ ਬਹੁਤ ਜਾਇਜ਼ ਰੱਖਿਆ ਬਾਈ, 65,000 ਰੁਪਏ ਬਸ, ਸਿਰਫ 65,000। ਤੇ ਚੰਗਾ ਜਾਨਵਰ ਹੈ ਬਾਈ। ਥੋੜੀ ਤੋੜ ਕੇ ਦਿਖਾਊਂਗਾ ਜੀ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ। ਬਾਕੀ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ, ਚੰਗਾ ਜਾਨਵਰ ਹੈ। ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜੂ ਮਾੜਾ ਮੋਟਾ।
ਹਾਂਜੀ ਹਾਂਜੀ, ਮਾਨ ਤਾਨ ਕਰਾਂਗੇ ਜੀ। ਇੱਕ ਆ ਵੀ ਪਹਿਲਾਂ ਬੱਚੀ ਹੈ।
ਚੰਗਾ। ਅੱਛਾ ਵੀਰੇ, ਬਹੁਤ ਚੰਗਾ ਜਾਨਵਰ ਹੈ। ਬਾ ਵੀਰ ਮੋੜ ਲਓ ਜੀ। ਅਟਰ ਕੁਆਲਿਟੀ ਬਹੁਤ ਚੰਗੀ ਹੈ। ਤੇ ਮੋੜ ਲਿਆ ਵੀਰ, ਮੋੜ ਲਿਓ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ 24-25 ਲੀਟਰ ਵਾਲੀ ਗਾਂ ਹੈ।
ਗੰਡਾ ਨੰਬਰਦਾਰ, ਗੰਡਾ ਨੰਬਰਦਾਰ ਦੋ ਤਾਂ ਜ਼ਿਮੀਦਾਰ ਆ।
ਤੇ ਆਪਾਂ ਬਾਈ ਉਦਾਂ ਪੂਰੀ ਠੰਡੀ ਹੈ।
ਮੈਂ ਕਿਹਾ ਜੀ ਪੂਰੀ ਸੀਲ ਠੰਡੀ ਪੂਰੀ ਐਨ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਬਾਈ ਇਹ ਕਿਹੜੇ ਸੂਏ ਕਹਿੰਦੇ ਸੀਗੇ ਉਹ ਵੈਸੇ ਸੁਣਿਆ ਉਹਨਾਂ ਇਸ ਵਾਰੀ?
ਉਹ ਤੀਏ ਸੂਏ ਸੂਣੀ ਆ ਜੀ।
ਅੱਛਾ, ਤੀਏ ਸੂਏ ਸੁਣਾ ਬਾਈ।
ਹਾਂਜੀ, ਇਹ ਪਲੂਣ ਵੱਛੀ ਆ ਜੀ, ਚਾਰ ਦੰਦ ਮੂੰਹ ਤੋਂ।
ਤੇ ਜਿਹੜੀ ਆਹ ਬੱਚੀ ਖੜੀ ਹੈ ਤੁਹਾਡੇ ਕੋਲੇ HF ਜੀ? ਅੱਛਾ ਜੀ, ਤੇ ਇਹ ਕਿੰਨਾ ਕੱਢ ਦੂ ਦੁੱਧ ਵੀਰੇ?
ਹਾਂਜੀ, ਇਹ ਕੱਢ ਦੂਗੀ ਜੀ 20 ਕਿਲੋ ਦੁੱਧ।
ਅੱਛਾ, ਕੱਢ ਦੂਗੀ 20 ਕਿਲੋ ਜੀ।
ਹਾਂਜੀ ਹਾਂਜੀ, ਹਜੇ 10-15 ਦਿਨ ਪਏ ਵੱਛੀ ਦੇ।
ਤੇ ਚੈੱਕ ਕਰੋ ਮੇਰਾ ਵੀਰ। ਅੱਛਾ ਜੀ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ। ਤੇ ਬਾਈ ਕਹਿੰਦਾ 20 ਲੀਟਰ ਤੱਕ ਜਾਊਗੀ ਤਕਰੀਬਨ। ਬਹੁਤ ਚੰਗਾ ਜਾਨਵਰ ਹੈ, ਚੈੱਕ ਕਰੋ ਮੇਰਾ ਵੀਰ,
ਹਾਂਜੀ,
ਚੰਗਾ ਜਾਨਵਰ ਹੈ।
ਮੰਗ ਲਾ ਪੱਕੀ ਫਿਰ ਪੂਰੀ।
ਥਣਾ ਵਿੱਚ ਪ੍ਰੋਪਰ ਗੈਪ ਹੈ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ?
ਹਾਂਜੀ, ਇਹਦਾ ਮੁੱਲ 75,000 ਰੁਪਈਆ ਜੀ।
ਇਹਦਾ ਮੁੱਲ ਕਿੰਨਾ ਰੱਖਿਆ? ਅੱਛਾ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਆ ਮੌਕੇ ਤੇ ਮਾਨ ਤਾਨ ਕਰਾਂਗੇ ਜੀ ਜ਼ਰੂਰ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਚੰਗੇ ਜਾਨਵਰ ਨੇ ਬਾਈ ਕੋਲੇ।
ਗੋਰੀ ਕਹੀਂ
ਚੈੱਕ ਕਰੋ ਟੌਪ ਕਲਾਸ HF ਬੱਚੀ।
ਚਾਰ ਦੰਦ ਦਾ ਮੂੰਹ।
ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਜੀ ਇਹ ਬੱਚੀ ਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਵੱਛੀ ਪਲੂਣ ਵੱਛੀ, ਚਾਰ ਦੰਦ ਮੂੰਹ ਆ ਜੀ।
ਅੱਛਾ ਜੀ,
ਅਜੇ ਇਹਦੇ ਦਿਨ ਹੈਗੇ 25 ਤਰੀਕ ਨੂੰ ਪੂਰੇ, ਅੱਜ ਸੋ 15 ਤਰੀਕ ਹੋ ਗਈ।
ਅੱਛਾ ਜੀ। ਤੇ ਕਿੰਨਾ ਕੁ ਦੁੱਧ ਕੱਢ ਦੂ ਜੀ ਇਹ?
ਦੁੱਧ ਚਵਾ ਦੂ ਪਲੂਣ 24-25 ਕਿਲੋ ਜੀ।
ਕੱਢ ਦੂ ਇਹਨਾਂ ਜੀ?
ਕੱਢ ਦੂ, ਕੱਢ ਦੂ ਜੀ ਜ਼ਰੂਰ।
ਤੇ ਬਾਈ ਪਿੱਠ ਪੁੜੇ ਚੈੱਕ ਕਰੋ, ਬੱਚੀ ਬਹੁਤ ਚੰਗੀ ਹੈ।
ਨਸਲ ਬਹੁਤ ਚੰਗੀ ਆ ਜੀ।
ਤੇ ਅਟਰ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾਉਂਦੇ ਇਹਦੀ। ਥਣਾ ਵਿੱਚ ਵੀ ਪ੍ਰੋਪਰ ਗੈਪ ਹੈ। ਤੇ ਬਾਕੀ ਬਾਈ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਬੱਚੀ।
ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਚੰਗੀ ਜਾਨਵਰ ਹੈ। ਤੇ ਅੰਕਲ ਕਹਿੰਦੇ ਵੀ 24-25 ਲੀਟਰ ਕੱਢੂਗੀ ਦੁੱਧ ਇਹ। ਚੈੱਕ ਕਰੋ ਮੇਰਾ ਵੀਰ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ। ਤੇ ਅੰਕਲ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਇਹਦਾ 95,000 ਰੁਪਈਆ ਵੀਰ ਜੀ।
ਅੱਛਾ, 95,000 ਜੀ।
ਹਾਂਜੀ ਹਾਂ,
ਤੇ ਬਾਕੀ ਮੋੜਾ ਮੌਕੇ ਮਾਨਤਾਨ ਹੋ ਜੂ ਜੀ?
ਮੌਕੇ ਤੇ ਹੋ ਜੂ ਮਾਨ ਤਾਂ 90 ਦੀ ਦੇ ਦਿਆਂਗੇ ਵੀਰ ਜੀ।
ਅੱਛਾ, 90 ਦੀ ਦੇ ਦਾਂਗੇ।
ਹਾਂਜੀ ਹਾਂਜੀ, ਲਓ ਜੀ,
ਤੇ ਥੋੜੀ ਤੋੜ ਕੇ ਦਿਖਾਉਂਗੇ ਜੀ ਇਹਨੂੰ? ਚੈੱਕ ਕਰੋ ਮੇਰਾ ਵੀਰ, ਬੱਚੀ ਬਹੁਤ ਟੌਪ ਕਲਾਸ ਹੈ ਤੇ 24 ਲੀਟਰ 25 ਲੀਟਰ ਦੇ ਕਰੀਬ ਕੱਢੂਗੀ ਦੁੱਧ ਇਹ। ਬਸ ਠੀਕ ਹੈ ਅੰਕਲ ਜੀ, ਮੋੜ। ਚੈੱਕ ਕਰੋ ਮੇਰਾ ਵੀਰ। ਤੇ ਕਿੰਨੇ ਕੁ ਦਿਨ ਲੈ ਜੂ ਜੀ ਇਹ?
ਇਹਦੇ 25 ਤਰੀਕ ਨੂੰ ਦਿਨ ਪੂਰੇ ਦੇ ਵੀ।
ਅੱਛਾ, 25 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਹਾਂਜੀ ਹਾਂਜੀ ਹਾਂਜੀ
ਚੈੱਕ ਕਰੋ ਬਾਈ। ਤੇ ਅੰਕਲ ਦਾ ਆਪਾਂ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ।
ਅਜੇ ਐ ਵੇਖੋ, ਅਜੇ ਤਾਂ ਕੱਚੀ ਆ, ਬਹੁਤ ਚੰਗੀ ਮੱਛੀ।
ਹਾਂਜੀ, ਤੇ ਨੰਬਰ ਸ਼ੇਅਰ ਕਰ ਸਕਦੇ ਜੀ ਆਪਾਂ ਆਪਣਾ? ਹਾਂਜੀ, ਇੱਕ ਦੁਬਾਰੇ ਫੇਰ।
9814475082, 9814475082।
ਤੇ ਅੰਕਲ ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ, ਕਿਸ਼ਨਪੁਰਾ, ਜ਼ਿਲ੍ਹਾ ਮੋਗਾ ਸਾਡਾ ਜੀ।
ਤੇ ਕਿਹੜਾ ਪਿੰਡ ਪੈ ਜਾਂਦਾ ਜੀ? ਅੱਛਾ, ਜ਼ਿਲ੍ਹਾ ਮੋਗਾ ਜੀ।
ਹਾਂਜੀ,
ਤੇ ਜਿੱਦਾਂ ਹੁਣ ਤੁਹਾਡੇ ਕੋਲੇ ਪੰਜ ਘਰਾਂ ਖੜੇ ਰਹਿੰਦੇ ਪਸ਼ੂ ਜੀ?
ਘਰੇ 8-10 ਗਾਈਆਂ ਖੜੀਆਂ ਨੇ, ਨਿਗਾਹ ਹੋਵੇ ਹੁਣ ਵੀ 5 ਗਾਈਆਂ ਖੜੀਆਂ ਨੇ।
ਅੱਛਾ ਜੀ।
ਹਾਂ,
ਤੇ ਜਿੱਦਾਂ ਕੰਟੈਕਟ ਕਰਕੇ ਤੁਹਾਨੂੰ ਆ ਸਕਦਾ ਉੱਥੇ, ਠੀਕ ਹੈ, ਦੂਰੋਂ ਜੀ ਕਿਸੇ ਨੇ ਆਉਣਾ ਹੋਵੇ, ਰਹਿਣ ਰੂਹਣ ਦਾ ਪ੍ਰਬੰਧ ਹੈ?
ਆ ਸਕਦਾ ਗਾਹਕ ਜ਼ਰੂਰ ਜੀ। ਮੈਂ ਕਿਹਾ ਦੇਖਭਾਲ ਪੂਰੀ ਪ੍ਰਬੰਧ ਹੋਊਗਾ ਜੀ, ਰੋਟੀ ਪਾਣੀ ਠੰਡਾ ਤੱਤਾ ਸਾਰਾ ਮਿਲੂਗਾ ਜੀ।
ਠੀਕ ਹੈ ਜੀ। ਅੰਕਲ ਨਾਲ ਜ਼ਰੂਰ ਕੰਟੈਕਟ ਕਰਿਓ, ਆਪਾਂ ਨੰਬਰ ਸ਼ੇਅਰ ਕਰਤਾ ਤੁਹਾਡੇ ਨਾਲ ਜੀ। ਟੌਪ ਕਲਾਸ ਦੀਆਂ ਬੱਚੀਆਂ ਨੇ ਅੰਕਲ ਕੋਲ। ਚੈੱਕ ਕਰੋ ਮੇਰਾ ਵੀਰ ਜੀ, ਟੌਪ ਕੁਆਲਿਟੀ ਦੀ ਹੈ ਤੇ ਚੰਗਾ ਜਾਨਵਰ ਹੈ ਬਾਈਆਂ ਕੋਲੇ ਜੀ। ਪਿੱਠ ਪੁੱਠੇ ਤੋਂ ਬਹੁਤ ਚੰਗੀ ਹੈ ਇਹ। ਇਹਦੇ ਬਾਰੇ ਵੀ ਲਵਾਂਗੇ ਆਪਾਂ ਅੰਕਲ ਤੋਂ ਜਾਣਕਾਰੀ।
ਆ 6 ਖੜੀਆਂ ਇੱਧਰ ਦੀ ਬਣਾ, ਸਾਰੀਆਂ ਦੀ ਬਣਾ ਲਾਂਗੇ।
ਠੀਕ ਹੈ ਅੰਕਲ, ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਦਾ ਲੱਖ ਰੁਪਈਆ ਵੀਰ ਜੀ।
ਅੱਛਾ, ਦੁੱਧ ਕਿੰਨਾ ਕੱਢੂਗੀ ਜੀ ਇਹ?
ਦੁੱਧ 24-25 ਕਿਲੋ ਪਲੂਨ ਨੇ ਦਿੱਤਾ ਦੂਜੇ ਸੂਏ।
ਅੱਛਾ ਜੀ।
ਹਾਂਜੀ ਹਾਂ, ਬਹੁਤ ਠੰਡੀ ਐ, ਬਹਿ ਜਾਓ ਭਲਾ ਥੱਲੇ।
ਤੇ ਉਦਾਂ ਸੀਲ ਹੈ, ਪੂਰੀ ਠੰਡੀ ਹੈ ਜੀ? ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ ਇਹਦੇ ਵੀ?
ਇਹ 90 ਦੀ ਦੇ ਦਿਆਂਗੇ ਵੀਰ ਜੀ।
ਠੀਕ ਹੈ ਜੀ। ਬਹੁਤ ਹੀ ਜਾਇਜ਼ ਰੇਟ ਰੱਖਿਆ ਅੰਕਲ ਨੇ ਤੇ ਚੰਗਾ ਜਾਨਵਰ ਹੈ ਜੀ। ਤੇ ਅੰਕਲ ਕੋਲੇ ਸਾਰੀਆਂ ਟੌਪ ਦੀਆਂ ਬੱਚੀਆਂ ਨੇ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਗਲੀ ਬੱਚੀ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਪੂਰੀ ਆਪਾਂ। ਟੌਪ ਕੁਆਲਿਟੀ ਦੀ ਇਹ ਵੀ। ਬਾਕੀ ਥਣਾ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀ ਚਾਰਾਂ ਵਿੱਚ। ਚੈੱਕ ਕਰੋ ਜੀ। ਜਿਹੜੀ ਆ ਗਏ, ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਦਾ ਹੈਗਾ ਜੀ ਮੁੱਲ 85,000 ਰੁਪਈਆ ਵੀਰ।
ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਇਹਨੇ ਪਹਿਲੇ ਨੇ ਚਵਾਇਆ 18-19 ਕਿਲੋ ਜੀ।
ਆ ਦੂਜੇ ਸੂਏ ਸੂਣਾ ਹੋਣਾ ਨਹੀਂ?
ਹਾਂ, ਦੂਜੇ ਸੂਏ, ਦੂਜੇ ਸੂਏ।
ਅੱਛਾ, ਇਸ ਵਾਰੀ ਕਿੰਨਾ ਕੱਢ ਦੂ ਇਹ ਜੀ?
ਐਤਕੀ ਚਵਾ ਦੂਗੀ 25 ਕਿਲੋ ਵੀਰ ਜੀ।
ਅੱਛਾ, ਕੱਢ ਦੂਗੀ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਜੀ ਆਪਾਂ ਇਹਦਾ ਜੀ?
ਕਿਹੜੀ ਦਾ ਜੀ? ਇਹਦੇ ਕਿੰਨੇ ਪੈਸੇ ਸੋਨੀ? 95।
ਅੱਛਾ ਜੀ,
ਇਹਦਾ 85, ਉਹਦਾ 80।
ਅੱਛਾ ਜੀ। ਤੇ ਚੈੱਕ ਕਰੋ ਮੇਰਾ ਵੀਰ, ਅੰਕਲ ਕਹਿੰਦਾ 24-25 ਲੀਟਰ ਦੁੱਧ ਕੱਢੂਗੀ ਪੂਰਾ ਇਹ ਤੇ ਬਹੁਤ ਹੀ ਟੌਪ ਕੁਆਲਿਟੀ ਦੀ ਹੈ।
ਇਹਦਾ ਤੇਰਾ ਹੀ ਤਾਂ ਬੱਕਰਾ।
ਇਹ ਕਿੰਨੇ ਕੁ ਦਿਨ ਲੈ ਲੂ ਜੀ ਹਜੇ?
ਹਾਂਜੀ, ਇਹਦੇ ਹੈਗੇ 20 ਤਰੀਕ ਨੂੰ ਦਿਨ ਪੂਰੇ ਆ ਜੀ, ਅੱਜ 15 ਤਰੀਕ ਹੋ ਗਈ ਹੈ।
ਅੱਛਾ, 20 ਤਰੀਕ ਨੂੰ ਦਿਨ ਪੂਰੇ। ਠੀਕ ਹੈ। ਤੇ ਉਦਾਂ ਠੰਡੀ ਹੈ ਪੂਰੀ ਜੀ?
ਪੂਰੀ ਠੰਡੀ ਹੈ ਐ, ਹੱਥ ਫੇਰ ਲੋ ਭਲਾ।
ਚੈੱਕ ਕਰੋ ਮੇਰਾ ਵੀਰ, ਥੋੜੀ ਡਰਦੀ ਹੈ ਇਹ।
ਬਾਪੂ ਰਾ ਗਾਰੇ ਨੇ ਸੋਨੀ ਹੱਥ ਫੇਰਦੇ ਯਾਰ ਗਾਈਆਂ।
ਹਾਂ, ਤੇ ਬੱਚੀ ਬਹੁਤ ਟੌਪ ਦੀ ਹੈ ਬਾਈ।
ਚੰਗਾ ਜਾਨਵਰ ਹੈ। ਤੇ ਜਿਹੜੀ ਇਹ ਖੜੀ ਹੈ ਜੀ ਅੰਕਲ, ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਦਾ 85,000 ਰੁਪਈਆ ਵੀਰ ਜੀ।
ਇਹ ਕਿਹੜੇ ਸੂਏ ਸੂਣੀ ਹੈ ਜੀ?
ਇਹ ਵੀ ਦੂਜੇ ਹੀ।
ਅੱਛਾ ਜੀ, ਦੁੱਧ ਕਿੰਨਾ ਕੱਢੂ ਜੀ ਇਹ?
ਇਹ ਦੁੱਧ ਚਵਾ ਦੂ 20 ਤੋਂ ਬਾਹਰ ਜੀ।
ਅੱਛਾ, 20 ਤੋਂ ਬਾਹਰ ਜੀ।
ਹਾਂਜੀ ਹਾਂਜੀ।
ਤੇ ਚੈੱਕ ਕਰੋ ਬਾਈ, ਚੰਗਾ ਜਾਨਵਰ ਹੈ ਵੀ। 85,000 ਮੁੱਲ ਰੱਖਿਆ ਇਹਦਾ ਜੀ, ਬਹੁਤ ਹੀ ਜਾਇਜ਼ ਰੇਟ ਰੱਖਿਆ ਹੈ। ਚੈੱਕ ਕਰੋ ਜੀ ਜਾਨਵਰ ਤੇ ਅਟਰ ਕੁਆਲਿਟੀ ਚੈੱਕ ਕਰੋ ਜੀ। ਇਹ ਕਿੰਨੇ ਕੁ ਦਿਨ ਲੈ ਲੂ ਜੀ ਹਜੇ?
ਇਹ ਵੀ ਲੈ ਜੂ 22 ਤਰੀਕ ਨੂੰ ਦਿਨ ਪੂਰੇ ਹੀ ਇਹਦੇ।
ਅੱਛਾ, 22 ਤਰੀਕ ਹੁੰਦੇ ਨੇ ਪੂਰੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਈ ਟੌਪ ਕਲਾਸ ਸਾਰੀਆਂ ਵੱਛੀਆਂ ਨੇ ਬਾਈਆਂ ਕੋਲੇ। ਪਿੱਠ ਪੁੜੇ ਤੋਂ ਵੀ ਬਹੁਤ ਚੰਗੀ ਹੈ। ਤੇ ਲਾਸਟ ਵਾਲੀ ਗਾਂ ਦੀ ਵੀ ਆਪਾਂ ਲੈਂਦੇ ਪੂਰੀ ਜਾਣਕਾਰੀ, ਇਹ ਵੀ ਚੈੱਕ ਕਰੋ। ਬਾਕੀ ਥਣਾਂ ਵਿੱਚ ਪ੍ਰੋਪਰ ਗੈਪ ਹੈ।
ਠੰਡੀ ਆ, ਠੰਡੀ ਐ, ਫੇਰ ਲੋ ਹੱਥ ਭਲਾ।
ਅੱਛਾ ਜੀ, ਇਹ ਸੀਲ ਹੈ ਬਿਲਕੁਲ ਨਹੀਂ।
ਹਾਂਜੀ ਹਾਂਜੀ, ਸੀਲ ਆ ਜੀ।
ਤੇ ਬਾਈਆਂ ਕੋਲੇ ਸਾਰੀਆਂ ਹੀ ਗਾਂ ਵਧੀਆ ਨੇ। ਤੇ ਇਹਦਾ ਕੀ ਮੁੱਲ ਰੱਖਿਆ ਜੀ ਆਪਾਂ?
ਇਹਦਾ ਜੀ, ਇਹਦਾ 85,000 ਰੁਪਈਆ ਵੀ।
ਤੇ ਦੁੱਧ ਕਿੰਨਾ ਜੀ ਥੱਲੇ?
ਦੁੱਧ ਇਹਨੇ ਪਿਛਲੇ ਸੂਏ ਦਿੱਤਾ 18 19 ਕਿਲੋ ਜੀ।
ਅੱਛਾ, ਕਿੰਨਾ ਕੱਢ ਦੂ ਇਸ ਵਾਰੀ?
ਐਤਕੀ ਚਵਾ ਦੂ 22 23 ਕਿਲੋ ਜੀ।
ਕੱਢ ਦੂਗੀ ਜੀ ਬਾਈ।
ਹਾਂਜੀ ਹਾਂਜੀ।
ਤੇ ਬਾਈ ਉਹ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋ ਜੂ।
ਹਾਂਜੀ ਹਾਂਜੀ, 80 ਦੀ ਦੇ ਦਿਆਂਗੇ ਵੀਰ।
ਜਿੱਕਣਾ ਬਾਈ ਤੁਹਾਡੇ ਕੋਲੇ ਹੁਣ ਵਪਾਰ ਦਾ ਕੰਮ ਹੈ ਜੀ, ਪਿੰਡ ਆਉਣਾ, ਆ ਕੇ ਫੋਨ ਕਰਕੇ ਆ ਸਕਦਾ ਜੀ?
ਹਾਂਜੀ, ਪੂਰੀ ਸਹੂਲਤ ਆ ਜੀ। ਨੰਬਰ ਲਾਓ, ਕਿਸ਼ਨਪੁਰਾ ਪਿੰਡ ਸਾਡਾ, ਜਗਰਾਉਂ ਤੋਂ, ਸਿੱਧਵਾਂ ਬੇਟ ਤੋਂ, ਜਿੱਧਰ ਦੀ ਮਰਜ਼ੀ।
ਠੀਕ। ਇੱਕ ਵਾਰ ਦੁਬਾਰੇ ਬੋਲ ਦਿਓ ਆਪਣਾ ਸਾਰਾ ਐਡਰੈਸ ਜੀ।
8437561608,
ਇੱਕ ਵਾਰ ਦੁਬਾਰੇ ਬੋਲ ਦਿਓ ਜੀ।
8437561608।
ਠੀਕ ਹੈ ਜੀ। ਤੇ ਬਾਈਆਂ ਦਾ ਆਪਾਂ ਤੁਹਾਡਾ ਪਿੰਡ ਵੀ ਸ਼ੇਅਰ ਕਰਤਾ ਜੀ ਤੇ ਮੋਬਾਈਲ ਨੰਬਰ ਵੀ ਬਾਈਆਂ ਦਾ ਕਰਤਾ ਤੁਹਾਡੇ ਨਾਲ ਜੀ।
ਪਿੰਡ ਕਿਸ਼ਨਪੁਰਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਤੇ ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਹਾਂਜੀ, ਧਰਮਕੋਟ।
ਅੱਛਾ ਜੀ, ਧਰਮਕੋਟ ਤਹਿਸੀਲ ਪੈ ਜਾਂਦੀ ਹੈ।
ਹਾਂਜੀ ਹਾਂਜੀ, ਧਰਮ।
ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ, ਚੰਗੇ ਜਾਨਵਰ ਨੇ ਬਾਈਆਂ ਕੋਲੇ ਸਾਰੇ। ਟੌਪ ਕਲਾਸ ਦਾ ਵਪਾਰ ਦਾ ਕੰਮ ਹੈ ਬਾਈਆਂ ਦਾ ਜੀ। ਤੇ ਆਪਣਾ ਰਹਿ ਕੇ ਉੱਥੇ ਚੈੱਕ ਵੀ ਕਰ ਸਕਦਾ ਚੋ ਕੇ ਇੱਕ ਦੋ ਦਿਨ।
ਹਾਂ ਹਾਂ, ਜਦੋਂ ਮਰਜ਼ੀ।
ਠੀਕ, ਪੂਰਾ ਤਸੱਲੀ ਬਖਸ਼ ਕੰਮ ਹੈ ਬਾਈਆਂ ਦਾ ਜੀ। ਤੇ ਸਾਰੇ ਜਾਨਵਰ ਹੀ ਚੰਗੇ ਨੇ।
ਪੂਰਾ ਪੂਰਾ ਦੱਸਿਆ ਜੀ,
ਰਹਿਣ ਸਹਿਣ ਦਾ ਜਿੱਦਾਂ ਬਾਈ ਹੁਣ ਟਰਾਂਸਪੋਰਟ ਗੱਡੀ ਗੁੱਡੀ ਜਾਂ
ਸਾਰਾ ਕੁਝ ਕਰਾ ਕੇ ਦਿਆਂਗੇ ਵੀਰ ਜੀ,
ਬਸ ਠੀਕ ਹੈ, ਬਾਈਆਂ ਦਾ ਪੂਰਾ ਪ੍ਰਬੰਧ ਹੈ, ਟੌਪ ਕਲਾਸ ਕੰਮ ਹੈ। ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਜੀ।
ਜ਼ਰੂਰ ਕਰਾ ਕੇ ਦਿਆਂਗੇ ਗੱਡੀ ਜੀ।
ਧੰਨਵਾਦ ਜੀ।